ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਹੁਤ ਹੀ ਹੈਲਦੀ ਤੇ ਟੇਸਟੀ ਸਬਜ਼ੀ ਬਣਾਵਾਂਗੇ ਸੋਇਆਬੀਨ ਅਤੇ ਆਲੂਆਂ ਦੀ। ਹੁਣ ਆਪਾਂ ਥੋੜ੍ਹਾ ਜਿਹਾ ਤੇਲ ਗਰਮ ਕਰਕੇ ਥੋੜ੍ਹਾ ਜਿਹਾ ਵਿੱਚ ਜੀਰਾ ਪਾ ਲਿਆ ਸੀਗਾ ਆਪਾਂ। ਹੁਣ ਇਹਨੂੰ ਆਪਾਂ ਪਿਆਜ਼, ਲਸਣ ਲਸਣ ਔਰ ਟਮਾਟਰ ਤੇ ਅਦਰਕ ਦਾ ਪੇਸਟ ਬਣਾ ਕੇ ਚੰਗੀ ਤਰ੍ਹਾਂ ਆਪਾਂ ਭੁੰਨ ਲਿਆ ਇਹਦੇ ਵਿੱਚ। ਹੁਣ ਇਹ 'ਚ ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਸਵਾਦ ਅਨੁਸਾਰ, ਥੋੜ੍ਹੀ ਜਿਹੀ ਹਲਦੀ ਪਾਵਾਂਗੇ ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ। ਇੱਕ ਦੋ ਮਿੰਟ ਭੁੰਨਣ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ ਆਪਾਂ ਇਹਨੂੰ ਚੰਗੀ ਤਰ੍ਹਾਂ, ਇਹਨੂੰ ਮਸਾਲਾ ਕੱਚਾਪਨ ਨਾ ਮਹਿਸੂਸ ਹੋਵੇ ਆਪਾਂ ਨੂੰ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਕਸ ਕਰਾਂਗੇ ਜੋ ਕਿ ਮਸਾਲਾ ਆਪਣਾ ਸੜੇ ਨਾ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਵਾਂਗੇ। ਗੈਸ ਦੀ ਸਲੋ ਸਲੋ ਹੀ ਰੱਖਣਾ ਆਪਾਂ ਫਲੇਮ। ਇਸ ਤਰ੍ਹਾਂ ਹੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਚਲਾਉਂਦੇ ਰਵਾਂਗੇ ਆਪਾਂ, ਚੰਗੀ ਤਰ੍ਹਾਂ ਮਸਾਲਾ ਆਪਣਾ ਭੁੰਨ ਜਾਵੇ ਜੀ। ਥੋੜ੍ਹਾ ਜਿਹਾ ਪਾਣੀ ਥੋੜ੍ਹਾ ਜਿਹਾ ਮੈਂ ਹੋਰ ਮਿਕਸ ਕਰ ਦਿੱਤਾ ਜੀ, ਜੋ ਕਿ ਆਪਣਾ ਮਸਾਲਾ ਨਾ ਜਲ ਨਾ ਜਾਏ। ਇਸੇ ਤਰ੍ਹਾਂ ਭੁੰਨਦੇ ਦਸ ਕੁ ਮਿੰਟ ਆਪਾਂ ਭੁੰਨਣਾ ਚੰਗੀ ਤਰ੍ਹਾਂ। ਜਦੋਂ ਤੇਲ ਛੱਡਣ ਲੱਗ ਜੇ ਅਤੇ ਉਦੋਂ ਬਸ ਇਹ ਸਮਝ ਲਓ ਕਿ ਮਸਾਲਾ ਭੁੰਨ ਗਿਆ ਚੰਗੀ ਤਰ੍ਹਾਂ। ਇਸੇ ਤਰ੍ਹਾਂ ਚਲਾਉਂਦੇ ਰਹੋ ਜੀ ਥੋੜ੍ਹਾ ਥੋੜ੍ਹਾ। ਹੁਣ ਇਹਦੇ ਵਿੱਚ ਆਪਾਂ ਜੋ ਬੋਇਲ ਕਰਕੇ ਰੱਖੀਆਂ ਸੀਗੀਆਂ ਸੋਇਆਬੀਨ, ਉਹ ਵਿੱਚ ਮਿਕਸ ਕਰ ਲਈਆਂ, ਵਿੱਚ ਹੀ ਆਲੂ ਮਿਕਸ ਕਰ ਦਿੱਤੇ ਆਪਾਂ। ਗਰੇਵੀ ਤੁਸੀਂ ਆਪਦੇ ਟੇਸਟ ਮੁਤਾਬਕ ਰੱਖ ਸਕਦੇ ਆ, ਜਿੰਨੀ ਕੁ ਤੁਸੀਂ ਖਾਣੀ ਹੈ। ਇਹ ਆਪਾਂ ਚਾਵਲ ਨਾਲ, ਪੂਰੀ ਨਾਲ, ਸਿੰਪਲ ਚਪਾਤੀ ਨਾਲ ਵੀ ਖਾ ਸਕਦੇ ਹਾਂ, ਬਹੁਤ ਟੇਸਟੀ। ਪਰ ਅਸੀਂ ਅੱਜ ਪਰੌਂਠੇ ਨਾਲ ਬਣਾਈ ਹੈ। ਨਮਕ ਮਿਰਚ ਵਾਲੇ ਪਰੌਂਠੇ ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਪਸੰਦ ਹੈ। ਲਓ ਜੀ, ਤਿਆਰ ਆਪਣੀ ਬਹੁਤ ਹੀ ਹੈਲਦੀ ਟੇਸਟੀ ਸਬਜ਼ੀ ਸੋਇਆਬੀਨ ਦੀ। ਬਹੁਤ ਟੇਸਟੀ ਬਣੀ ਹੈ ਜੀ। ਇੱਕ ਵਾਰ ਬਣਾ ਕੇ ਦੇਖਣਾ ਅਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਅਗਲੀ ਰੈਸਪੀ ਕੀ ਚਾਹੀਦੀ ਹੈ, ਕੀ ਬਣਾ ਕੇ ਦਿਖਾਈਏ ਤੁਹਾਨੂੰ, ਕੀ ਦੱਸੀਏ ਕੀ ਤੁਸੀਂ। Thank you ਜੀ।